ਪਹਿਲਾਂ ਮੇਰੀਆਂ ਗੱਲਾਂ ਸੁਣ ਲੈਣਾ, ਵੇਖ ਲੈਣਾ, ਫਿਰ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਮੈਂ ਆਪ ਜੀ ਦਾ ਤਹਿ ਦਿਲੋਂ ਧੰਨਵਾਦੀ ਹੋਵਾਂਗਾ। ਸ਼ਾਮ ਸਿੰਘ ਅਟਾਰੀ ਜੀ ਦਾ ਜਨਮ ਸਤਾਰਾਂ ਸੌ ਪਚਾਸੀ ਈਸਵੀ ਨੂੰ ਸਰਦਾਰ ਨਿਹਾਲ ਸਿੰਘ ਦੇ ਘਰ ਮਾਤਾ ਸ਼ਮਸ਼ੇਰ ਕੌਰ ਦੀ ਕੁੱਖੋਂ ਹੋਇਆ ਸੀ। ਸ਼ਾਮ ਸਿੰਘ ਅਟਾਰੀ ਦੇ ਵੱਡ ਵਡੇਰੇ ਪਹਿਲਾਂ ਜੈਸਲਮੇਰ ਵਿੱਚ ਰਹਿੰਦੇ ਸਨ। ਇਹ ਪਹਿਲਾਂ ਫੂਲ ਮਹਾਰਾਜ ਦੇ ਪਿੰਡ ਵਿੱਚ ਆਬਾਦ ਹੋਏ, ਫਿਰ ਸਤਾਰਾਂ ਸੌ ਪੈਂਤੀ ਈਸਵੀ ਨੂੰ ਪਿੰਡ ਕੌਂਕੇ ਵਿੱਚ ਵਸ ਗਏ। ਕੌਂਕੇ ਤੋਂ ਬਾਅਦ ਇਹਨਾਂ ਇੱਕ ਉਦਾਸੀ ਸੰਤ ਮੂਲਦਾਸ ਤੋਂ ਅੰਮ੍ਰਿਤਸਰ ਜ਼ਿਲ੍ਹੇ ਦੇ ਇੱਕ ਪਿੰਡ ਮੌੜੀ ਰਖਵਾਈ ਵਿੱਚ ਉੱਚੀ ਜਗ੍ਹਾ ਤੇ ਤਿੰਨ ਮੰਜ਼ਲਾ ਘਰ ਬਣਾ ਕੇ ਇਸ ਦਾ ਨਾਂ ਉਟਾਰੀ ਰੱਖਿਆ ਸੀ। ਆਪ ਜੀ ਦੇ ਪਿਤਾ ਨਿਹਾਲ ਸਿੰਘ ਦਾ ਮਹਾਰਾਜਾ ਰਣਜੀਤ ਸਿੰਘ ਜੀ ਦੇ ਨਾਲ ਬਹੁਤ ਪਿਆਰ ਸੀ ਤੇ ਸ਼ਾਮ ਸਿੰਘ ਅਟਾਰੀ ਜੀ ਵੀ ਸਰਦਾਰ ਨਿਹਾਲ ਸਿੰਘ ਦੇ ਜਿਉਂਦਿਆਂ ਹੀ ਮਹਾਰਾਜਾ ਰਣਜੀਤ ਸਿੰਘ ਜੀ ਦੀ ਫੌਜ ਵਿੱਚ ਭਰਤੀ ਹੋ ਗਏ ਸਨ। ਸ਼ਾਮ ਸਿੰਘ ਅਟਾਰੀ ਦੀ ਚੰਗੀ ਤੀਰ ਅੰਦਾਜ਼, ਘੋੜਸਵਾਰ ਅਤੇ ਤਲਵਾਰਬਾਜ਼ ਸਨ। ਸ਼ਾਮ ਸਿੰਘ ਅਟਾਰੀ ਨੇ ਪਹਿਲੀ ਮੁਲਤਾਨ ਅਤੇ ਕਸ਼ਮੀਰ ਦੀ ਲੜਾਈ ਵਿੱਚ ਬਹੁਤ ਬਹਾਦਰੀ ਵਿਖਾਈ ਸੀ। ਇਸ ਤੋਂ ਮਹਾਰਾਜਾ ਰਣਜੀਤ ਸਿੰਘ ਜੀ ਨੇ ਖੁਸ਼ ਹੋ ਕੇ ਆਪ ਜੀ ਨੂੰ ਇੱਕ ਹੀਰਿਆਂ ਜੜੀ ਕਲਗੀ ਇਨਾਮ ਵਜੋਂ ਦਿੱਤੀ ਸੀ। ਇਸ ਤੋਂ ਬਾਅਦ ਸ਼ਾਮ ਸਿੰਘ ਅਟਾਰੀ ਦੀ ਪੁੱਤਰੀ ਨਾਨਕੀ ਦੀ ਸ਼ਾਦੀ ਰਣਜੀਤ ਸਿੰਘ ਦੇ ਪੋਤਰੇ ਕੰਵਰ ਨੌਨਿਹਾਲ ਸਿੰਘ ਨਾਲ ਹੋ ਗਈ ਸੀ ਤੇ ਆਪ ਜੀ ਦੀ ਸਾਂਝ ਲਾਹੌਰ ਦਰਬਾਰ ਨਾਲ ਪੈਣ ਕਰਕੇ ਆਪ ਜੀ ਦੀ ਸ਼ਾਨੋ ਸ਼ੌਕਤ ਹੋਰ ਵੱਧ ਗਈ। ਆਪ ਨੂੰ ਫੌਜ ਦਾ ਕਮਾਂਡਰ ਬਣਾ ਦਿੱਤਾ ਗਿਆ। ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਖਾਲਸਾ ਫੌਜ ਵਿੱਚ ਕੁਝ ਹੋ ਰਹੀਆਂ ਗਲਤ ਘਟਨਾਵਾਂ ਵੇਖ ਕੇ ਆਪ ਜੀ ਨੇ ਨੌਕਰੀ ਛੱਡ ਦਿੱਤੀ ਅਤੇ ਅਟਾਰੀ ਆ ਗਏ। ਦੂਸਰੇ ਪਾਸੇ ਖਾਲਸਾ ਰਾਜ ਦੇ ਨਮਕ ਹਰਾਮੀ ਵਜ਼ੀਰ ਧਿਆਨ ਚੰਦ ਡੋਗਰੇ ਦੀ ਮਾੜੀ ਨੀਤ ਨਾਲ ਸਿੱਖ ਰਾਜ ਦੀ ਪਿੱਠ ਵਿੱਚ ਛੁਰਾ ਮਾਰ ਦਿੱਤਾ ਸੀ ਤੇ ਸਿੱਖਾਂ ਦੀ ਅੰਗਰੇਜ਼ਾਂ ਨਾਲ ਹੋਈ ਲੜਾਈ ਵਿੱਚ ਡੋਗਰਿਆਂ ਦੀ ਗੱਦਾਰੀ ਕਾਰਨ ਹਾਰ ਹੋ ਗਈ ਸੀ। ਅਖੀਰ ਵਿੱਚ ਸਿੱਖ ਦੀ ਫੌਜ ਦੀ ਵਾਗਡੋਰ ਸਾਂਭਣ ਵਾਲਾ ਕੋਈ ਨਾ ਰਹਾ ਤੇ ਮਹਾਰਾਣੀ ਜਿੰਦ ਕੌਰ ਨੇ ਸਰਦਾਰ ਸ਼ਾਮ ਸਿੰਘ ਅਟਾਰੀ ਨੂੰ ਇੱਕ ਚਿੱਠੀ ਲਿਖੀ, ਜਿਸ ਵਿੱਚ ਚਿੱਠੀ ਲਿਖੀ ਕਿ ਫੌਜਾਂ ਦੀ ਵਾਗਡੋਰ ਸਾਂਭੋ। ਚਿੱਠੀ ਵਿੱਚ ਜਦੋਂ ਸਿੱਖਾਂ ਦੀ ਹਾਰ ਅਤੇ ਗੱਦਾਰਾਂ ਦੀ ਗੱਦਾਰੀ ਬਾਰੇ ਪੜ੍ਹਿਆ ਤਾਂ ਸਰਦਾਰ ਸ਼ਾਮ ਸਿੰਘ ਅਟਾਰੀ ਦਾ ਚਿਹਰਾ ਲਾਲ ਹੋ ਗਿਆ, ਡੋਲੇ ਫੁਰਕਣ ਲੱਗ ਪਏ। ਫਿਰ ਮਾਝੇ ਦੇ ਪਿੰਡਾਂ ਤੋਂ ਹੋਰ ਸਿੰਘਾਂ ਨੂੰ ਨਾਲ ਲੈ ਕੇ ਅਟਾਰੀ ਤੋਂ ਅਰਦਾਸ ਕੀਤੀ ਕਿ ਜਾਂ ਜੰਗੇ ਮੈਦਾਨ ਵਿੱਚ ਜਿੱਤ ਕੇ ਆਵਾਂਗੇ ਜਾਂ ਫਿਰ ਜੰਗ ਦੀ ਲੜਾਈ ਵਿੱਚ ਸ਼ਹੀਦੀਆਂ ਪਾਵਾਂਗੇ। ਉਹਦੀ ਦਸਤਾਰ ਸੋਹਣੀ, ਰੁਫਤਾਰ ਗੁਫਤਾਰ ਸੋਹਣੀ, ਰੁਫਤਾਰ ਸੋਹਣੀ, ਕੀ ਕਹੀਏ ਕੁਝ ਨਹੀਂ ਕਹਿਣ ਵਾਲਾ, ਕਾਦਰ ਯਾਰ ਜੱਗ ਤੇ ਨਾਮ ਰੋਸ਼ਨ, ਸ਼ਾਮ ਸਿੰਘ ਅਟਾਰੀ ਦਾ ਰਹਿਣ ਵਾਲਾ।